ਹੈਲੋ ਹੈਲੋ, ਦੇਖਣ ਲੱਗਿਆ ਕੋਈ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ ਸਾਰੇ ਜਿਹੜੇ ਦੇਖਦੇ ਆ, ਕੀ ਹਾਲ ਆ ਦੋਸਤੋ, ਠੀਕ ਹੋ ਸਾਰੇ? ਯਾਰ ਆਪਾਂ ਗੱਲ ਕਰਨੀ ਆ ਆ raikot kabaddi cup ਬਾਰੇ ਵੀ ਜੋ ਵੀ ਕੁਛ ਹੋਇਆ। ਪਹਿਲਾਂ ਮੈਨੂੰ ਦੱਸੋ ਆਵਾਜ਼ ਆਉਂਦੀ ਆ ਮੇਰੀ? ਆਵਾਜ਼ ਆ ਰਹੀ ਆ? ਪਹਿਲਾਂ ਮੈਨੂੰ ਐਂ ਦੱਸੋ ਸਾਰੇ। ਹੂੰ ਆਵਾਜ਼ ਆ ਰਹੀ ਆ? ਆਪਾਂ ਰਾਏਕੋਟ ਆ ਜੋ ਵੀ ਆ ਵਿਵਾਦ ਚੱਲ ਰਿਹਾ, ਚਲੋ ਇਹ ਗੱਲਾਂ ਸਹੀ ਤਾਂ ਹੈ ਨਹੀਂ, ਪਰ ਮੈਂ ਰਾਤ ਵੀਡੀਓ ਦੇਖੀ ਬੂਟੇ ਛਾਪੇ ਜੋ ਜੰਗ ਸਪੋਰਟਸ ਕਲੱਬ ਦਾ ਪ੍ਰਧਾਨ ਆ, ਉਹਦੀ ਵੀਡੀਓ ਦੇਖੀ ਅਤੇ ਵੀਡੀਓ ਦੇ ਵਿੱਚ ਪ੍ਰਧਾਨ ਸਾਹਿਬ ਕਹਿ ਰਹੇ ਨੇ ਵੀ ਮੈਂ ਕਿਸੇ ਟੀਮ ਨੂੰ ਕਿਰਾਇਆ ਨਹੀਂ ਦਿੰਦਾ, ਹੈ ਨਾ, ਕਹਿ ਰਹੇ ਨੇ ਨਾ। ਅਤੇ ਮੈਂ ਪੁੱਛਣਾ ਚਾਹੁੰਦਾ ਪ੍ਰਧਾਨ ਸਾਹਿਬ ਨੂੰ ਵੀ ਪ੍ਰਧਾਨ ਸਾਹਿਬ, ਜਦੋਂ ਪਿਛਲੇ ਸਾਲ ਤੁਸੀਂ ਮੈਨੂੰ ਕਿਹਾ ਸੀ ਵੀ ਮੰਗੀ ਲੁੱਧਰ 'ਤੇ ਉਹਨੂੰ ਲੈ ਆ, ਲੁੱਧਰ 'ਤੇ ਵੀ ਕੱਲ੍ਹ ਮੈਂ ਭਲਵਾਨ ਨੂੰ ਖੜ੍ਹਾ ਦੇ ਟੀਮ ਦੇ ਵਿੱਚ ਅਤੇ ਵੀ ਮੈਥੋਂ ਪੈਂਤੀ ਹਜ਼ਾਰ ਰੁਪਇਆ ਕਿਰਾਇਆ ਮੈਂ ਦੇ ਦੂੰਗਾ, ਵੀ ਉਹ ਕੀ ਸੀ? ਉਹ ਕਿਰਾਇਆ ਨਹੀਂ ਸੀ ਪੈਂਤੀ ਹਜ਼ਾਰ? ਵੀ ਇਹ ਕਹਿੰਦੇ ਇਹ ਕਹਿੰਦੇ ਆ ਵੀ ਅਸੀਂ ਕਿਸੇ ਟੀਮ ਨੂੰ ਕਿਰਾਇਆ ਨਹੀਂ ਦਿੰਦੇ, ਅਤੇ ਵੀ ਉਹ ਕੀ ਸੀਗਾ? ਕਿਰਾਇਆ ਸੀ ਉਹ, ਹੋਰ ਕੀ ਸੀ? ਹੈਂ, ਅਤੇ ਭਾਈ ਇਹ ਗੱਲ ਹੋ ਗਈ। ਅਤੇ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਸੀ ਵੀ ਕਿਸੇ ਟੀਮ ਨੂੰ ਅਸੀਂ ਕਿਰਾਇਆ ਨਹੀਂ ਦਿੰਦੇ, ਤਾਂ ਉਹ ਕਿਰਾਏ ਸੀ, ਹੈ ਨਾ। ਅਤੇ ਬਾਕੀ ਇਹ ਗੱਲ ਦਾ ਭਲਵਾਨ ਕਾਲਮਾ ਭਲਵਾਨ ਗੁਰਵਿੰਦਰ, ਚਲੋ ਆਪਣਾ ਵਧੀਆ ਫਰੈਂਡ ਆ ਨਾ, ਸੰਦੀਪ ਕਰਕੇ ਆਪਣੇ ਨਾਲ ਵਧੀਆ ਉਹਦੀ, ਉਹ ਇਨਸਾਨ ਦੀ, ਅਤੇ ਉਹ ਤੋਂ ਵੀ ਪੁੱਛ ਸਕਦੇ ਹੋ ਤੁਸੀਂ ਵੀ ਬੂਟੇ ਨੇ ਵੀ ਕਿਰਾਏ ਲਈ ਨਹੀਂ ਕਿਹਾ ਜਾਂ ਨਹੀਂ ਕਿਹਾ, ਕਿਉਂਕਿ ਕਾਲਾ ਮੈਂ ਭਲਵਾਨ ਉਹਨਾਂ ਨੇ ਖੀਰਾਂ ਵਾਲੀ ਦੀ ਟੀਮ ਬਣਾਉਣੀ ਸੀ। ਤੁਹਾਨੂੰ ਮੈਂ ਸਾਰੀ ਗੱਲ ਹੀ ਦੱਸਦਾ। ਉਹਦੇ ਵਿੱਚ ਲੁੱਧਰ 'ਤੇ ਇਹਨੇ ਖੇਡਣਾ ਸੀ ਕਾਲਾ ਮੈਂ ਭਲਵਾਨ ਨੇ। ਉਹ ਚਲੋ ਪਹਿਲਾਂ ਉਹ ਤੀਹ ਹਜ਼ਾਰ ਰੁਪਏ ਕਹਿ ਰਿਹਾ ਸੀ ਬੂਟਾ, ਉਹ ਚਾਲੀ ਮੰਗ ਰਹੇ ਸੀ, ਚਲੋ ਪੈਂਤੀ ਹਜ਼ਾਰ 'ਚ ਇਹਨਾਂ ਦੀ ਗੱਲ ਫਾਈਨਲ ਹੋ ਗਈ। ਇਹ ਸਟੇਡੀਅਮ ਦੇ ਮੂਹਰਲੇ ਪਾਸੇ ਖੜ੍ਹ ਕੇ ਗੱਲਾਂ ਹੋਈਆਂ ਨੇ, ਜਿੱਥੇ ਉਣਾਹਠ ਗਿਆਰਾਂ ਟਰੈਕਟਰ ਖੜ੍ਹੇ ਸੀ। ਸਹੀ ਨਹੀਂ ਗੱਲ? ਇਹ ਉੱਥੇ ਦੀਆਂ ਗੱਲਾਂ ਨੇ ਅਤੇ ਉੱਥੇ ਖੜ੍ਹ ਕੇ ਸਾਰੀਆਂ ਗੱਲਾਂ ਹੋਈਆਂ। ਅਤੇ ਮੈਂ ਕਾਲਮਾ ਭਲਵਾਨ ਚਲੋ ਆਪਾਂ ਨੂੰ ਜਾਣਦਾ ਸੀ, ਆਪਾਂ ਕਾਲਮਾ ਭਲਵਾਨ ਨੂੰ ਫੋਨ ਕੀਤਾ, ਫੋਨ ਕਰਕੇ ਕਿਹਾ ਵੀ ਵੀ ਚਲੋ ਖੇਡ ਲਓ, ਚਲੋ ਆਪਾਂ ਬੂਟਾ ਆਪਣੀ, ਚਲੋ ਆਪਾਂ ਵਧੀਆ ਇੱਜ਼ਤ ਕਰਦੇ ਕਰਦੇ ਹਾਂ ਇਨਸਾਨ ਦੀ, ਹੈ ਨਾ, ਚਲੋ kabaddi 'ਤੇ ਪੈਸਾ ਲਾਉਂਦਾ ਬੂਟਾ, ਹੈ ਨਾ, ਪਰ ਇਹ ਚੀਜ਼ ਦਾ ਉਹ ਝੂਠ ਬੋਲ ਰਿਹਾ ਵੀ ਮੈਂ ਕਿਰਾਇਆ ਨਹੀਂ ਦਿੰਦਾ ਕਿਸੇ ਟੀਮ ਨੂੰ। ਉਹ ਪੈਂਤੀ ਹਜ਼ਾਰ ਰੁਪਏ ਕੀ ਸੀ ਮੇਰੇ ਹੱਥ 'ਤੇ ਧਰਿਆ ਸੀ, ਕਹਿੰਦਾ ਵੀ ਮੈਥੋਂ ਆਹ ਫੜ ਪੈਂਤੀ ਹਜ਼ਾਰ, ਕਹਿੰਦਾ ਉਹਨਾਂ ਨੂੰ ਕਹਿ ਦੇ ਵੀ ਆ ਜਾਣਾ, ਹੈ ਨਾ। ਅਤੇ ਰੱਬ ਤੇਰਾ ਭਲਾ ਕਰੇ ਉਹਨਾਂ ਦੀ। ਚਲੋ ਖੀਰਾਂ ਵਾਲੀ ਇਹ ਪਤਾ ਨਹੀਂ ਉਹਨਾਂ ਦਾ ਕੀ ਹੁਣ ਬੂਟੇ ਛਾਪੇ ਨਾਲ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮੈਟਰ ਸੀ। ਉਹ ਉਹਨਾਂ ਨੇ ਨਹੀਂ, ਉਹ ਕਹਿੰਦੇ ਅਸੀਂ ਨਹੀਂ ਖੇਡਣਾ ਰਾਏਕੋਟ, ਖੀਰਾਂ ਵਾਲਿਆਂ ਨੇ ਜਵਾਬ ਦੇ ਦਿੱਤਾ ਖੇਡਣ ਤੋਂ।
ਅਤੇ ਇਹਦੇ ਕਰਕੇ ਵੀ ਉਦੋਂ ਵੀ ਪੈਂਤੀ ਹਜ਼ਾਰ ਰੁਪਇਆ ਕਾਹਤੋਂ ਦੇ ਰਿਹਾ ਸੀ ਕਿਰਾਇਆ, ਹੈ ਨਾ। ਬਾਕੀ ਜੋ raikot kabaddi cup ਦੇ, ਚਲੋ ਆਪਾਂ ਵੀ kabaddi ਦਰਸ਼ਕ ਹੀ ਹਾਂ ਮੈਂ ਵੀ, ਹੈ ਨਾ। ਅਤੇ ਅੱਜ ਤੋਂ ਦੋ ਕੁ ਸਾਲ ਪਹਿਲਾਂ ਯਾਰ ਉੱਥੇ ਸਕਰੀਨ 'ਤੇ ਖੜ੍ਹ ਕੇ ਮੈਚ ਦੇਖ ਕੇ ਆਇਆ ਸੀ ਮੈਂ, ਇੰਨਾ ਜ਼ਿਆਦਾ ਰਸ਼ ਸੀ, ਮੈਨੂੰ ਜਗ੍ਹਾ ਨਹੀਂ ਸੀ ਮਿਲੀ। ਹਾਂ, ਐਤਕੀ ਇਕੱਠ ਬਹੁਤ ਜ਼ਿਆਦਾ ਘੱਟ ਸੀ, ਐਤਕੀ ਈਜੀ ਬੰਦਾ ਬਾਥਰੂਮ ਬੂਥਰੂਮ ਜਾਂ ਕੁਛ ਵੀ ਖਾ ਪੀ ਕੇ ਆਪਣਾ ਆ ਕੇ ਜਗ੍ਹਾ 'ਤੇ ਆਪਦੀ 'ਤੇ ਬਹਿ ਸਕਦਾ ਸੀ, ਚਲੋ ਇੰਨਾ ਘੱਟ ਸੀ। ਪਰ ਜਦੋਂ ਪਹਿਲਾਂ ਕੱਪ ਸੀਗਾ ਬਹੁਤ ਦੂਰੋਂ ਦਰਸ਼ਕ ਦੇਖਣ ਆਉਂਦੇ ਸੀ, ਹੈ ਨਾ। ਇਹ ਚੀਜ਼ ਦਾ ਘਾਟਾ ਪਿਆ ਸਭ ਲਈ, ਹੈ ਨਾ। ਅਤੇ ਰੱਬ ਤੇਰਾ। ਬਾਕੀ ਆਹ ਜੋ ਵਿਵਾਦ ਹੋਇਆ ਅਤੇ ਇੱਕ ਜਿਹੜਾ ਸਾਡੇ ਵਾਲਾ ਸੰਦੀਪ ਆ, ਥੋੜ੍ਹਾ ਜਿਹਾ ਉਹ ਥੋੜ੍ਹਾ ਜਿਹਾ ਦਿਲ 'ਤੇ ਲਾ ਜਾਂਦਾ ਗੱਲ ਨੂੰ, ਹੈ ਨਾ। ਅਤੇ ਚਲੋ ਉਹ ਉਹਦੇ ਉਹਦੇ ਮਨ 'ਚ ਆ ਵੀ ਜੋ ਕੁਛ ਉਹਨੂੰ kabaddi ਨੇ ਜੋ ਕੁਛ ਦਿੱਤਾ ਉਹਨੂੰ kabaddi ਨੇ ਦਿੱਤਾ ਨਾ, ਵੀ kabaddi ਨਾਲ ਕੋਈ ਧੋਖਾ ਨਾ ਕਰੇ। ਰਹੀ ਗੱਲ ਇਹਦੀ, ਬਾਕੀ ਮਾਲਵੇ ਦੇ ਪਲੇਅਰਾਂ ਦੀ, ਸ਼ਾਹਕੋਟ ਦੀ ਜਿਹੜੀ ਟੀਮ ਆ ਨਾ, ਉਹ ਮਾਲਵੇ ਦੇ ਪਲੇਅਰ ਪਲੇਅਰ ਹੁਣ ਮੈਨੂੰ ਐਂ ਦੱਸੋ ਪਹਿਲਾਂ ਵੀ ਜਿਹੜਾ ਲੁੱਦਰ ਆ ਉਹ ਕਿੱਥੇ ਦਾ, ਦੁਆਬੇ ਦਾ ਕਿ ਮਾਲਵੇ ਦਾ? ਗੁਰਪ੍ਰੀਤ ਬੁਰਜਰੀ ਆ, ਜੰਗੀਆਣਾ ਗੁਰਪ੍ਰੀਤ ਜਾਂ ਪਾਲੀ ਸੁਲਤਾਨ, ਅੰਮ੍ਰਿਤ ਛੰਨਾ ਆ, ਹੋਰ ਵੀ ਕਿੰਨੇ ਪਲੇਅਰ ਨੇ ਜੋ ਸੰਦੀਪ ਦੀ ਟੀਮ ਦੇ ਵਿੱਚ ਖੇਡਦੇ ਨੇ, ਜੋ ਟੀਮ ਦੇ ਨਹੀਂ ਨੇ, ਉਹ ਕਿੱਥੇ ਦੇ ਨੇ? ਉਹ ਸਾਰੇ ਇੱਥੇ ਦੇ ਨੇ ਨਾ, ਇੱਥੇ ਦੇ ਨੇ ਸਾਰੇ, ਮਾਲਵੇ ਦੀ ਆ ਉਹ। ਫੇਰ ਫਿਰ ਆਪਾਂ ਕਿੱਦਾਂ ਕਹਿ ਸਕਦੇ ਹਾਂ ਵੀ ਉਹ ਬੰਦਾ ਮਾਲਵੇ ਦੇ ਪਲੇਅਰ ਆ? ਬਾਕੀ ਤੁਸੀਂ ਸਾਰੇ ਜਾਣਦੇ ਵੀ ਲੁੱਦਰ ਨੂੰ ਅੱਠ ਲੱਖ ਮਿਲਦੇ ਨੇ, ਅਠਾਰਾਂ ਲੱਖ ਦਵਾਇਆ, ਫਿਰ ਉਹ ਕਿਸੇ ਆਪਦੇ ਦੁਆਬੇ ਦੇ ਰੇਡਰ ਨੂੰ ਹੀ ਦਵਾ ਸਕਦਾ ਸੀ, ਹੈਂ? ਦੱਸੋ ਮੈਨੂੰ। ਬਾਕੀ ਵੀਰੋ ਆਪਾਂ ਨੂੰ ਤਾਂ ਆਹ ਗੱਲ ਸੀ ਅਤੇ ਉਹ ਥੋੜ੍ਹਾ ਜਿਹਾ ਬੰਦਾ ਆਪਦੇ ਦਿਲ 'ਤੇ ਲਾ ਜਾਂਦਾ ਗੱਲ। ਚਲੋ ਕਿਤੇ ਉਹਨੂੰ ਬਥੇਰਾ ਸਮਝਾਈਦਾ ਵੀ ਦੁਨੀਆ ਬਹੁਤ ਹੋਰ ਆ, ਵੀ ਤੂੰ ਨਾ ਇੱਦਾਂ ਕਰਿਆ ਕਰ, ਚਲੋ ਉਹਦੀ ਆਪਦੀ ਸੋਚਣੀ ਆ। ਹਾਂ ਸੀ ਵੀਰੋ, ਮੈਂ ਹੈਗਾ ਭਰਾਵਾ ਇਸ ਟਾਈਮ ਮੈਂ ਖੜ੍ਹਾ ਮਹਿਤਪੁਰ, ਮਹਿਤਪੁਰ ਆ ਮੈਂ ਇੱਧਰ ਦੁਆਬੇ 'ਚ ਹੀ ਹੈ ਵੀ, ਅੱਜ ਆਪਾਂ ਵੀ ਦੁਆਬੇ 'ਚ ਗਏ ਹੋਏ ਹਾਂ। ਅਤੇ ਹਾਂ ਚੱਕਰ ਆ, ਅਤੇ ਹਾਂ ਚੱਕਰ ਹੈਗਾ। ਹੋਰ ਦੱਸੋ ਕੋਈ ਗੱਲਬਾਤ ਕੋਈ ਪੁੱਛਣੀ ਹੋਵੇ। ਗਰਮੀ ਬਹੁਤ ਆ, ਗੱਲ ਸਹੀ ਆ ਅੱਜ ਯਾਰ। ਆਹ ਦੇਖੋ ਇੱਕ ਮਿੰਟ, ਗਰਮੀ ਬਹੁਤ ਜ਼ਿਆਦਾ ਆ। ਅਤੇ ਆਹ ਚੱਕਰ ਸੀ ਭਰਾਵੋ, ਆਹ ਚੀਜ਼ ਬਾਰੇ ਲਾਈਵ ਹੋਣਾ ਸੀ ਵੀ ਬੂਟੇ ਛਾਪੇ ਨੇ ਕਿਹਾ ਵੀ ਮੈਂ ਰਾਤ ਵੀਡੀਓ ਦੇਖੀ ਸੀ ਐਕਚੁਅਲੀ ਉਹਦੀ, ਅਤੇ ਵੀਡੀਓ ਦੇਖ ਕੇ ਤੇ ਮੈਨੂੰ ਪਤਾ ਲੱਗਿਆ ਵੀ ਆਹ ਚੱਕਰ ਹੈਗਾ, ਹੈ ਨਾ। ਅਤੇ ਆਹ ਚੱਕਰ ਹੈਗਾ ਵੀ ਵੀਡੀਓ ਦੇਖ ਕੇ ਉਹਦਾ ਮੈਨੂੰ ਸਾਰਾ।